ਅੱਜ ਕੁਝ ਲੋਕ ਜੰਗਲ ਵਿੱਚ ਆਏ। ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਹ ਰੁੱਖ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰੱਖਤ।
ਬਹੁਤ ਸੋਹਣਾ। ਇਹ ਯੂਪੀ ਦਾ ਸੁੰਦਰਮ ਜਿੰਨੀ ਸੋਹਣੀ ਪੰਜਾਬੀ ਪੜ੍ਹ ਰਿਹਾ ਹੈ, ਇਹ ਸਾਡੇ ਜਿਹੜੇ ਕੈਨੇਡਾ 'ਚ ਗਏ, ਜਿਹੜੇ ਜਿਨ੍ਹਾਂ ਨਾਲ ਸਾਡੇ ਨਾਲ ਬਹੁਤ ਸਾਰਿਆਂ ਲੋਕਾਂ ਨਾਲ ਗੱਲ ਹੁੰਦੀ ਕਿ ਸਾਡੇ ਬੱਚੇ ਪੰਜਾਬੀ ਲਿਖ ਜਾਂ ਪੜ੍ਹ ਨਹੀਂ ਪਾਉਂਦੇ, ਉਹਨਾਂ ਦੇ ਲਈ ਮਿਸਾਲ ਹੈ ਭਰਾਵੋ, ਆਪਣੇ ਬੱਚਿਆਂ ਨੂੰ ਵੀ ਪੰਜਾਬੀ ਪੜ੍ਹਨੀ ਸਿਖਾ ਲਓ। ਪਿੰਡ ਜਾਣ ਨੂੰ ਦਿਲ ਨਹੀਂ ਕਰਦਾ ਹੈ, ਪੰਜਾਬ 'ਚ ਹੀ ਰਹਿਣਾ ਤੁਸੀਂ, ਇੱਦਾਂ ਕਿਉਂ?
ਨਹੀਂ।
ਸੋ ਦੇਖੋ, ਇਹ ਬੱਚਿਆਂ ਦਾ ਜੀਅ ਲੱਗ ਗਿਆ ਪੰਜਾਬ 'ਚ, ਤਾਂ ਹੀ ਇੱਥੋਂ ਦੀ ਮਿੱਟੀ ਵੀ ਸਾਂਭ ਰਹੇ ਆ ਤੇ ਭਾਸ਼ਾ ਵੀ ਸਾਂਭ ਰਹੇ ਆ। ਤਾਂ ਯੂਪੀ ਬਿਹਾਰ ਵਾਲੇ ਬੱਚੇ ਬੋਲੀ ਤਾਂ ਸਾਂਭ ਗਏ ਘੱਟੋ ਘੱਟ।
ਹਾਂਜੀ ਸਰ, ਸਹੀ ਗੱਲ ਆ। ਫਿਰ ਜੋ ਬਚਿਆ ਫਿਰ ਉਹੀ ਸਾਂਭ ਕੇ ਰੱਖੂਗਾ ਨਾ, ਕਿਉਂਕਿ ਅੱਜ ਸਾਡੇ ਪੰਜਾਬੀ ਤਾਂ ਅੱਧ ਤੋਂ ਜ਼ਿਆਦਾ ਤਾਂ ਬਾਹਰ ਹੀ ਜਾ ਰਹੇ ਆ। ਸਾਰੇ ਇਹ ਚੀਜ਼ ਸੋਚ ਰਹੇ ਆ ਵੀ ਬਾਹਰ ਹੀ ਆ ਸਭ ਕੁਝ।
ਇਹ ਕੀ ਲਿਖਿਆ? ਇੱਕ ਵਾਰੀ ਸਾਰੀ ਆਹ ਵਾਲੀ ਲਾਈਨ ਚਲੋ ਪੜ੍ਹ ਕੇ ਦਿਖਾ ਦਿਓ, ਆਹ ਕੀ ਹੈ?
ਊੜਾ ਊਠ, ਐੜਾ ਅੱਖ, ਊੜੀ ਊਠ, ਸ ਸ ਬ, ਹ ਹ। यूपी से।
ਯੂਪੀ ਸੇ। ਪੰਜਾਬ ਕਦੋਂ ਆਏ ਤੁਸੀਂ?
1-2 साल हो गए।
1-2 ਸਾਲ ਦੇ ਵਿੱਚ ਤੁਸੀਂ ਪੰਜਾਬੀ ਸਿੱਖ ਲਈ?
हाँ जी।
ਔਖੀ ਨਹੀਂ ਹੈ ਪੰਜਾਬ?
ਕਦੇ ਤਾਂ ਇਹ ਇਸ ਮੁਕਾਮ ਤੱਕ ਪਹੁੰਚਣਗੇ ਵੀ ਸਰਕਾਰੀ ਨੌਕਰੀਆਂ ਤੱਕ।
ਤੇ punjabi boli ਵੀ ਸਿੱਖ ਲਈ, ਨੌਕਰੀਆਂ ਵੀ ਲੈਣਗੇ। ਇਸ ਮਿੱਟੀ ਦੀ ਖਾਸੀਅਤ ਆ ਕਿ ਜਿਹੜਾ ਇੱਥੇ ਆ ਕੇ ਰਹੂਗਾ, ਵਸੂਗਾ, ਮਿੱਟੀ ਤਾਂ ਉਹਨੂੰ ਹੀ ਆਪਣਾ ਪੁੱਤ ਮੰਨੂਗੀ, ਜਾਂ ਫਸਲ ਤਾਂ ਉੱਥੇ ਉੱਗਦੀ ਹੈ ਜਿਹੜੀ ਮਿੱਟੀ 'ਚ ਬੀਜ ਗਿਆ।
ਇਹ ਲੋਕ ਆਪਣੇ ਮਾਂ ਪਿਓ ਨੂੰ ਛੱਡ ਕੇ ਜਾ ਰਹੇ ਅਤੇ ਬਾਅਦ ਮੇ ਉਹਨਾਂ ਤੋਂ ਆਇਆ ਵੀ ਨਹੀਂ ਜਾਂਦਾ। ਕਈ ਲੋਕ ਤਾਂ ਇੱਦਾਂ ਦੇ ਆ ਜਿਨ੍ਹਾਂ ਦੇ ਮਾਂ ਪਿਓ ਦੀ ਡੈਥ ਵੀ ਹੋ ਜਾਂਦੀ ਹੈ ਅਤੇ ਉਹ ਆਪਣੇ ਮੰਮੀ ਪਾਪਾ ਦਾ ਮਰਿਆਂ ਦਾ ਚਿਹਰਾ ਵੀ ਨਹੀਂ ਦੇਖਦੇ। ਫਿਰ ਇਹੋ ਜਿਹਾ ਬਾਹਰ ਗਿਆ ਵੀ ਬੰਦਾ ਕੀ ਕਰੂਗਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸਾਨੂੰ ਸਾਰਿਆਂ ਨੂੰ ਡਰ ਹੈ ਸਾਡੀ ਮਿੱਟੀ ਦੀ, ਸਾਡੇ ਭਵਿੱਖ ਦੀ, ਖਾਸ ਕਰ ਸਾਡੀ ਬੋਲੀ ਦੀ, ਕਿ ਸਾਡੀ ਬੋਲੀ ਦਾ ਆਖਰ ਬਣੂਗਾ ਕੀ, ਕਿਉਂਕਿ ਨਵੀਂ ਪੀੜ੍ਹੀ ਖਾਸ ਕਰ ਜਿਹੜੀ ਬਾਹਰ ਜਾ ਰਹੀ ਹੈ, ਜਿਹੜੀ ਪਰਦੇਸੀ ਹੋ ਗਈ, ਉਹਨਾਂ ਦੇ ਗਾਂਹ ਬੱਚੇ ਪੰਜਾਬੀ ਬੋਲ ਤਾਂ ਲੈਂਦੇ ਨੇ ਪਰ ਪੜ੍ਹਨ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਸਾਡੇ ਮਨ 'ਚ ਡਰ ਬਹਿ ਗਿਆ ਕਿ ਕੀ ਆਉਣ ਵਾਲੇ ਸਮੇਂ 'ਚ ਜਾਂ ਜਿਹੜੀ ਸਾਡੀ ਪੀੜ੍ਹੀ ਬਾਹਰ ਚਲੇਗੀ ਉਹ ਪੰਜਾਬੀ ਲਿਖ ਲੂਗੀ, ਪੜ੍ਹ ਲੂਗੀ? ਤਾਂ ਜੇ ਨਹੀਂ ਪੜ੍ਹੂਗੀ ਤਾਂ ਪੰਜਾਬੀ ਦਾ ਭਵਿੱਖ ਕੀ ਹੈ? ਤਾਂ ਪੰਜਾਬੀ ਦਾ ਭਵਿੱਖ ਕੀ ਹੈ ਉਹ ਤੁਹਾਨੂੰ ਦਿਖਾਉਂਦੇ ਕਿ ਮੋਹਾਲੀ ਦੇ ਵਿੱਚ ਇੱਕ ਛੋਟੀ ਜਿਹੀ ਉਦਾਹਰਨ ਲੈਂਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਇੱਦਾਂ ਦੇ ਸੈਟਅਪ ਕਾਫੀ ਚੱਲ ਰਹੇ ਨੇ ਜਿੱਥੇ ਪੰਜਾਬ ਦੇ ਬਾਹਰੋਂ ਆਏ ਜਿਹੜੇ ਪਰਦੇਸੀ ਮਜ਼ਦੂਰਾਂ ਦੇ ਬੱਚੇ ਨੇ, ਜਿਹੜੇ ਕਿ ਉਹਨਾਂ ਦੀ ਭਾਸ਼ਾ ਉੱਥੋਂ ਦੀ ਯੂਪੀ ਦੀ, ਬਿਹਾਰ ਦੀ ਕੁਝ ਵੀ ਹੋਏਗੀ, ਪਰ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਬੋਲੀ ਤਾਂ ਸੰਭਾਲ ਲਈ, ਬੋਲੀ ਪੜ੍ਹ ਲੈਂਦੇ ਨੇ, ਪੰਜਾਬੀ ਲਿਖਦੇ ਬਹੁਤ ਸੋਹਣੀ ਹੈ ਤੇ ਬੋਲਦੇ ਵੀ ਬਹੁਤ ਅੱਛਾ ਹੈ। ਸਾਡੇ ਨਾਲ ਮੈਮ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਆ, ਇਹ ਇੱਕ NGO ਚਲਾ ਰਹੇ ਆ ਆਪਣਾ ਸਕੂਲ ਦੇ ਨਾਮ ਤੋਂ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਆ ਤੁਹਾਡਾ?
ਮੇਰਾ ਨਾਮ ਰਵਨੀਤ ਹੈ।
ਰਵਨੀਤ ਜੀ, ਤੁਹਾਡੇ ਕੋਲ ਕਰੀਬ 90 ਬੱਚੇ ਆ ਰਹੇ ਆ, ਹੈ ਨਾ?
ਹਾਂਜੀ ਸਰ।
ਕਿਵੇਂ ਮਨ ਚ ਆਇਆ ਕਿ ਸਾਰਾ ਸੈਟਅਪ ਚਲਾਇਆ ਜਾਵੇ, ਹੈ ਨਾ, ਬੱਚਿਆਂ ਨੂੰ ਪੜ੍ਹਾਇਆ ਜਾਵੇ, ਜਾਂ ਬੱਚੇ ਕੌਣ ਨੇ ਜਿਹੜੇ ਤੁਹਾਡੇ ਤੋਂ ਪੜ੍ਹਨ ਆ ਰਹੇ?
ਸਰ, ਇਹ ਅੱਧ ਜਿਹੜੇ ਬੱਚੇ ਪ੍ਰਵਾਸੀ ਹੈ ਤੇ ਅੱਧੇ ਇੱਧਰ ਪੰਜਾਬ ਦੇ ਹੀ ਆ। ਮਤਲਬ ਕਿ ਜ਼ਿਆਦਾਤਰ ਮਤਲਬ ਇੱਧਰ ਉੱਧਰ ਦੇ ਹੀ ਬੱਚੇ ਆ, ਜਿਹੜੇ ਕਿ ਮਤਲਬ ਮਜ਼ਦੂਰਾਂ ਦੇ ਬੱਚੇ ਆ, ਜਿਨ੍ਹਾਂ ਨੂੰ ਅੱਗੇ ਨਹੀਂ ਮਾਂ ਪਿਓ ਪੜ੍ਹਾ ਪਾਉਂਦੇ ਗੇ। ਤੇ ਮੇਰਾ ਜਿਹੜਾ ਇਹ ਵਿਚਾਰ ਆਇਆ ਮਨ 'ਚ, ਉਹ ਮੇਰੇ ਪਾਪਾ ਨੂੰ ਦੇਖ ਕੇ ਹੀ ਆਇਆ, ਕਿਉਂਕਿ ਮੇਰੇ ਪਾਪਾ, ਮੈਂ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੋਈ ਸੀ ਸ਼ੁਰੂਆਤ 'ਚੋਂ। ਮੇਰੇ ਪਾਪਾ ਲਵਾਰਿਸ ਲਾਸ਼ਾਂ ਦਾ ਸੰਸਕਾਰ ਕਰਦੇ ਹੁੰਦੇ ਸੀਗੇ ਤੇ ਮੈਂ ਇਹ ਚੀਜ਼ ਸੋਚੀ ਸੀਗੀ ਕਿ ਫਿਰ ਮੇਰੇ ਪਾਪਾ ਵੀ ਜੇ ਲਵਾਰਿਸ ਲਾਸ਼ਾਂ ਦੇ ਸੰਸਕਾਰ ਦੇ, ਮੈਂ ਵੀ ਉਹਨਾਂ ਦੀ ਹੀ ਕੁੜੀ ਹਾਂ ਤੇ ਮੈਂ ਵੀ ਆਪਾਂ ਨੂੰ ਆਪਣੇ ਪਾਪਾ ਨੂੰ ਦੇਖ ਕੇ ਹੀ ਮੋਟੀਵੇਟ ਹੋਈ ਸੀਗੀ। ਫਿਰ ਮੈਂ ਉਸ ਤੋਂ ਬਾਅਦ ਇਹ ਸੇਵਾ ਸ਼ੁਰੂ ਕੀਤੀ ਸੀਗੀ ਕਿ ਮੈਂ ਬੱਚਿਆਂ ਨੂੰ ਅੱਗੇ ਪੜ੍ਹਾਉਂਗੀ। ਮੈਂ ਆਪਣੇ ਮੰਮਾ ਦਾ ਨਾ ਬਰਥਡੇ ਮਨਾਉਣ ਲਈ ਨਾ ਇੱਕ ਡਿਫਰੈਂਟ ਤਰੀਕੇ ਨਾਲ ਹੋਮਲੈਂਡ ਦੇ ਬਿਲਕੁਲ ਸਾਹਮਣੇ ਗਈ ਸੀ ਤੇ ਉੱਥੇ ਕਾਫੀ ਝੁੱਗੀਆਂ ਵਾਲੇ ਬੱਚੇ ਰਹਿੰਦੇ ਸੀ ਤੇ ਮੈਂ ਉੱਥੇ ਦੇਖਿਆ ਕਿ ਇਹਨਾਂ ਬੱਚਿਆਂ ਦੇ ਕੋਲ ਅੱਜ ਤਾਂ ਮੈਂ ਚਲੋ ਕੇਕ ਵੰਡ ਦੂੰਗੀ, ਹੈ ਨਾ, ਚੀਜ਼ਾਂ ਵੰਡ ਦੂੰਗੀ, ਬਟ ਆਹ ਜਿਹੜੀ ਚੀਜ਼ ਹੈ ਐਜੂਕੇਸ਼ਨ, ਇਹ ਤਾਂ ਇਹਨਾਂ ਕੋਲ ਹੈ ਹੀ ਨਹੀਂ। ਮੈਂ ਸੋਚਿਆ ਸੀ ਕੋਈ ਇੱਦਾਂ ਦੀ ਚੀਜ਼ ਦਊਂਗੀ ਜ਼ਿੰਦਗੀ 'ਚ ਜੋ ਇਹਨਾਂ ਦੇ ਹਮੇਸ਼ਾ ਕੰਮ ਆਊ।
ਜਿਹੜਾ ਹਮੇਸ਼ਾ ਕੰਮ ਆਵੇ। ਬੱਚੇ ਪੰਜਾਬੀ ਪੜ੍ਹ ਲੈਂਦੇ ਨੇ? ਮਤਲਬ ਯੂਪੀ ਬਿਹਾਰ ਤੋਂ ਆਏ ਬਿਹਾਰੀਆਂ ਦੇ ਬੱਚੇ ਨੇ, ਹੈ ਨਾ, ਯੂਪੀ ਵਾਲਿਆਂ ਦੇ ਬੱਚੇ ਨੇ, ਇਹ ਪੰਜਾਬੀ ਬੜੀ ਸੋਹਣੀ ਪੜ੍ਹਦੇ ਤੁਸੀਂ ਸਕੂਲ।
ਹਾਂਜੀ ਸਰ। ਹਾਂਜੀ ਸਰ, ਮੈਂ ਪੰਜਾਬੀ ਵੀ ਨਾਲ ਨਾਲ ਸਿਖਾਉਂਦੀ, ਕਿਉਂਕਿ ਆਪਣੀ ਅੱਜ ਦੇ ਟਾਈਮ 'ਚ ਪੰਜਾਬੀ ਬਹੁਤ ਲੋਕ ਜਿਹੜੇ ਬਾਹਰ ਜਾ ਰਹੇ ਆ, ਭੁੱਲ ਰਹੇ ਆ ਆਪਣੀ ਪੰਜਾਬੀ ਨੂੰ। ਪਰ ਮੈਂ ਚਾਹੁੰਦੀ ਹਾਂ ਕਿ ਆਪਣੀ maa boli ਪੰਜਾਬੀ ਨੂੰ ਕੋਈ ਸਾਂਭ ਕੇ ਤਾਂ ਰੱਖੇ। ਹੁਣ ਮੈਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿੱਦਾਂ ਪੜ੍ਹਾ ਰਹੀ, ਪੰਜਾਬੀ ਵੀ ਪੜ੍ਹਾ ਰਹੀ, ਤਾਂ ਜੋ ਇਹ ਬੱਚੇ।
ਆਜੋ ਟੈਸਟ ਕਰਦੇ ਆ ਤੁਹਾਡੇ ਬੱਚਿਆਂ ਦਾ। ਆਹ ਲੈ ਵੀ ਬਾਬਾ ਬੋਹੜ, ਕਵਿਤਾ ਲਿਖੀ ਹੋਈ ਆ। ਕੀ ਨਾਮ ਹੈ ਕਾਕੇ ਤੁਹਾਡਾ?
ਸੁੰਦਰਮ।
ਸੁੰਦਰਮ, ਨਾਮ ਤਾਂ ਤੁਹਾਡਾ ਬਹੁਤ ਸੋਹਣਾ ਹੈਗਾ। ਕਿੱਥੋਂ?
ਬਿਹਾਰ ਤੋਂ।
ਤੁਸੀਂ ਬਿਹਾਰ ਤੋਂ ਹੋ? ਪੰਜਾਬੀ ਪੜ੍ਹ ਲੈਂਦੇ ਹੋ?
Yes sir.
ਇਹ ਕੀ ਲਿਖਿਆ ਹੋਇਆ? ਕਰੀ ਪੜ੍ਹ ਕੇ ਦਿਖਾਓ।
ਅੱਜ ਕੁਝ ਲੋਕ ਜੰਗਲ ਵਿੱਚ ਆਏ। ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਹ ਰੁੱਖ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰੱਖਤ।
ਬਹੁਤ ਸੋਹਣਾ। ਇਹ ਯੂਪੀ ਦਾ ਸੁੰਦਰਮ ਜਿੰਨੀ ਸੋਹਣੀ ਪੰਜਾਬੀ ਪੜ੍ਹ ਰਿਹਾ ਹੈ, ਇਹ ਸਾਡੇ ਜਿਹੜੇ ਕੈਨੇਡਾ 'ਚ ਗਏ, ਜਿਹੜੇ ਜਿਨ੍ਹਾਂ ਨਾਲ ਸਾਡੇ ਨਾਲ ਬਹੁਤ ਸਾਰਿਆਂ ਲੋਕਾਂ ਨਾਲ ਗੱਲ ਹੁੰਦੀ ਕਿ ਸਾਡੇ ਬੱਚੇ ਪੰਜਾਬੀ ਲਿਖਿਆ ਪੜ੍ਹ ਨਹੀਂ ਪਾਉਂਦੇ, ਉਹਨਾਂ ਦੇ ਲਈ ਮਿਸਾਲ ਹੈ। ਭਰਾਵੋ, ਆਪਣੇ ਬੱਚਿਆਂ ਨੂੰ ਵੀ ਪੰਜਾਬੀ ਪੜ੍ਹਨੀ ਸਿਖਾ ਲਓ। ਇਹ ਦੇਖੋ, ਆਹ ਪੁੱਤ ਵੀ ਹੈ। ਕੀ ਨਾਮ ਕਾਕੇ ਤੇਰਾ? ਕੀ ਹਾਲ ਹੈ?
ਅੰਜਲੀ।
ਅੰਜਲੀ। ਅੰਜਲੀ, ਕਹਾਂ ਸੇ ਹੋ ਆਪ?
ਸੁਹਾਨਾ।
ਹਾਂਜੀ?
ਸੁਹਾਨਾ।
ਸੁਹਾਣਾ ਗੁਰਦੁਆਰਾ ਦੇ ਕੋਲ ਰਹਿੰਦੇ ਹੋ। ਵੈਸੇ ਪਿੰਡ ਕਿੱਥੇ ਤੁਹਾਡਾ?
ਅੰਕਲ।
ਹਾਂਜੀ?
7 ਫੀਸ।
7 ਫੇਜ਼। ਇੱਥੇ ਪੜ੍ਹਨ ਆਉਂਦੇ ਹੋ, ਹੈ ਨਾ? ਤੁਸੀਂ ਵੀ ਪੰਜਾਬੀ ਚ ਲਿਖ ਰਹੇ ਸੀਗੇ। ਇਹ ਕੀ ਲਿਖ ਰਹੇ ਹੋ ਤੁਸੀਂ ਪੰਜਾਬੀ ਚ? ਦੱਸਿਓ ਇੱਕ ਵਾਰੀ ਪੜ੍ਹ ਕੇ।
ਮੈਂ ਮੇ ਰ ਮਿਰ ਗਿਟਾਰ ਮਿਰਚ।
ਮਿਰਚ, ਬਿਲਕੁਲ। ਸੋ ਬੱਚੇ ਛੋਟੇ ਨੇ, ਕੌਨਫੀਡੈਂਸ ਹੋ ਸਕਦਾ ਕਿ ਥੋੜਾ ਘੱਟ ਹੋਵੇ, ਪਰ ਉਹਨੂੰ ਸਿੱਖ ਰਹੇ ਨੇ। ਆਹ ਦੇਖੋ ਬੱਚਾ ਕਿੰਨਾ ਸੋਹਣਾ ਹੈ। ਕਾਕੇ, ਕੀ ਨਾਮ ਹੈ ਤੁਹਾਡਾ?
ਦੋਨਕ।
ਕਿੱਥੋਂ ਆਨੇ ਹੋ ਤੁਸੀਂ? ਪਾਪਾ ਦਾ ਨਾਮ ਕੀ ਹੈ?
ਗੁੱਡੂ।
ਇਹ ਕੀ ਲਿਖ ਰਹੇ ਹੋ ਪੁੱਤ ਤੁਸੀਂ?
ਊੜਾ ਐੜਾ।
ਊੜਾ ਐੜਾ ਆਉਂਦਾ ਤੁਹਾਨੂੰ ਲਿਖਣਾ? ਇਹ ਕੀ ਲਿਖਿਆ? ਇੱਕ ਵਾਰੀ ਸਾਰੀ ਆਹ ਵਾਲੀ ਲਾਈਨ ਚਲੋ ਪੜ੍ਹ ਕੇ ਦਿਖਾ ਦਿਓ, ਆਹ ਕੀ ਹੈ?
ਊੜਾ ਊਠ, ਐੜਾ ਅੱਖ, ਊੜੀ ਊਠ, ਸ ਸ ਬ ਹ ਹ ਤੀ।
ਇਹ ਕਿਹਨੇ ਸਿਖਾਇਆ ਪੁੱਤ ਤੁਹਾਨੂੰ?
ਮੈਮ ਨੇ।
ਆਹ ਵਾਲੀ ਮੈਮ ਨੇ। ਤੁਹਾਡਾ ਪਿੰਡ ਕਿੱਥੇ ਹੈ? ਦੇਖੋ ਕਿੰਨਾ ਸੋਹਣਾ ਕਾਕਾ ਆ। ਊੜਾ ਉੱਠ ਪਤਾ ਉਹਨੂੰ, ਐੜਾ ਐੜਾ, ਐੜੇ ਤੋਂ ਕੀ ਸੀਗਾ?
ਐੜਾ ਅੱਖ।
ਐੜਾ ਅੱਖ। ਛੋਟੇ ਛੋਟੇ ਬੱਚੇ ਊੜਾ ਐੜਾ ਬੋਲਦੇ ਕਿੰਨੇ ਸੋਹਣੇ ਲੱਗਦੇ ਹੈ ਨਾ। ਤੁਹਾਡਾ ਸੁਪਨਾ ਇੱਕ ਹਿਸਾਬ ਨਾਲ ਜਿਹੜਾ ਤੁਸੀਂ ਕਹਿੰਦੇ ਹੋ ਕਿ ਮੈਂ ਦੇਖਿਆ ਸੀ ਕਿ ਇਹਨਾਂ ਵਿੱਚ ਤੁਸੀਂ ਬਰਥਡੇ ਮਨਾਉਣ ਗਏ ਕਿ ਇਹਨਾਂ ਨੂੰ ਇਹੋ ਜਿਹੀ ਚੀਜ਼ ਦਿੱਤੀ ਜਾਵੇ ਜਿਹੜੀ ਕੰਮ ਆਵੇ, ਲੱਗਦਾ ਕਿ ਸਾਕਾਰ ਹੋ ਰਿਹਾ?
ਹਾਂਜੀ ਸਰ, ਹੋ ਰਹੀ ਆ। ਮੈਂ ਜੋ ਚੀਜ਼ ਸੋਚੀ ਸੀਗੀ ਕਿ ਮੈਂ ਇਹਨਾਂ ਨੂੰ ਐਜੂਕੇਸ਼ਨ ਦਊਂਗੀ, ਜੋ ਸਾਰੀ ਜ਼ਿੰਦਗੀ ਮੈਂ ਹੋਵਾਂ ਜਾਂ ਨਾ ਹੋਵਾਂ ਇਹਨਾਂ ਦੇ ਨਾਲ ਤਾਂ ਰਹੂਗੀ, ਅਤੇ ਅੱਜ ਉਹ ਚੀਜ਼ ਸੱਚ ਹੀ ਆ ਕਿ ਹੁਣ ਇਹ ਬੱਚਿਆਂ ਦੇ ਕੋਲ ਐਜੂਕੇਸ਼ਨ ਤਾਂ ਹੈ, ਹੁਣ ਇਹਨਾਂ ਤੋਂ ਕੋਈ ਖੋਹ ਤਾਂ ਨਹੀਂ ਸਕਦੀ ਨਾ, ਇਹਨਾਂ ਦੀ ਪੜ੍ਹਾਈ ਕੋਈ ਖੋਹ ਨਹੀਂ ਸਕਦਾ, ਨਾ ਹੀ ਇਹ ਖਤਮ ਹੋਣ ਵਾਲੀ ਆ, ਅੱਗੇ ਦੀ ਅੱਗੇ ਵਧਣ ਵਾਲੀ ਚੀਜ਼ ਹੀ ਹੁੰਦੀ ਆ ਪੜ੍ਹਾਈ ਇੱਕ।
ਹੂੰ ਹੂੰ ਬਿਲਕੁਲ। ਇਹ ਵਿਚਾਰੇ ਉਹ ਬੱਚੇ ਨੇ ਜਿਨ੍ਹਾਂ ਨੂੰ ਇੱਥੇ ਬੜੀ ਮੁਸ਼ਕਲ ਦਾਖਲਾ ਲੈਣ 'ਚ ਵੀ ਆਉਂਦੀ ਹੈ ਨਾ।
ਹਾਂਜੀ ਸਰ, ਇਹ ਇੱਦਾਂ ਦੇ ਬੱਚੇ ਆ, ਮਤਲਬ ਕਿ ਕਈ ਬੱਚੇ ਆ 100 'ਚੋਂ 10% ਜਿਹੜੇ ਸਕੂਲ ਜਾਂਦੇ ਆ, ਬਾਕੀ 90% ਬੱਚੇ ਸਕੂਲ ਨਹੀਂ, ਕਿ ਇਹਨਾਂ ਦੇ ਕੋਲ ਡਾਕੂਮੈਂਟ ਪ੍ਰੋਪਰ ਡਾਕੂਮੈਂਟ ਨਹੀਂ ਹੁੰਦੇ ਗੇ ਵੀ ਜਿਹੜੇ ਸਕੂਲ ਜਾਣ ਲਈ ਚਾਹੀਦੇ ਆਪਾਂ ਨੂੰ ਪੂਰੇ, ਅਤੇ ਕਈਆਂ ਕੋਲ ਤਾਂ ਆਧਾਰ ਕਾਰਡ ਵਗੈਰਾ ਵੀ ਨਹੀਂ ਹੁੰਦੇ ਗੇ ਜਿਹੜੇ ਸਕੂਲ ਨਹੀਂ ਇਸ ਲਈ ਇਹਨਾਂ ਦੇ ਮਾਪੇ ਇਹਨਾਂ ਦੀ ਐਡਮਿਸ਼ਨ ਨਹੀਂ ਕਰਵਾ ਸਕਦੇ ਗੇ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਇਹਨਾਂ ਦੀ ਐਡਮਿਸ਼ਨ ਕਰਵਾਵਾਂ, ਪਰ ਕਾਫੀ ਬੱਚਿਆਂ ਦੀਆਂ ਐਡਮਿਸ਼ਨਾਂ ਇਸ ਗੱਲੋਂ ਰਹਿ ਜਾਂਦੀਆਂ ਕਿ ਇਹਨਾਂ ਦੇ ਮਾਂ ਪਿਓ ਜਿੱਥੇ ਇਹਨਾਂ ਨੂੰ ਮਜ਼ਦੂਰੀ ਲਈ ਕੰਮ ਮਿਲਦਾ ਉੱਧਰ ਚਲੇ ਜਾਂਦੇ ਆ, ਜਾਂ ਫਿਰ ਇਹਨਾਂ ਕੋਲ ਡਾਕੂਮੈਂਟ ਨਹੀਂ ਪੂਰੇ ਹੁੰਦੇ, ਤਾਂ ਮਾਂ ਪਿਓ ਦੀ ਹੀ ਗਲਤੀ ਆ, ਤਾਂ ਇਹਨਾਂ ਦੀ ਬੱਚਿਆਂ ਦੀ ਪੜ੍ਹਾਈਆਂ ਰਹਿ ਜਾਂਦੀਆਂ, ਨਹੀਂ ਤਾਂ ਇਹਨਾਂ ਅੱਜ ਨੂੰ ਵਿਚਾਰੇ ਇਹਨਾਂ ਨੇ ਵੀ ਸਕੂਲ 'ਚ ਹੀ ਪੜ੍ਹਨਾ ਸੀ।
ਹੂੰ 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 ਬਿਲਕੁਲ ਬਿਲਕੁਲ। ਊੜਾ ਐੜਾ ਪੜ੍ਹ ਰਹੇ ਨੇ ਬੱਚੇ, ਹੈ ਨਾ। ਇਹ ਜਿਹੜੀ ਮਿੱਟੀ ਆ, ਰੁਜ਼ਗਾਰ ਦੇ ਲਈ ਸਾਡੇ ਪੰਜਾਬੀ ਬਾਹਰ ਚਲੇ ਗਏ, ਹੈ ਨਾ। ਸਾਨੂੰ ਡਰ ਹੁੰਦਾ ਕਿ ਇੱਥੇ ਕੌਣ ਰਹੂਗਾ, ਸਾਡੀ ਬੋਲੀ ਕੌਣ ਸਾਂਭੂਗਾ, ਸਾਡਾ ਸੱਭਿਆਚਾਰ ਕੌਣ ਸਾਂਭੂਗਾ। ਤਾਂ ਯੂਪੀ ਬਿਹਾਰ ਵਾਲੇ ਬੱਚੇ ਬੋਲੀ ਤਾਂ ਸਾਂਭ ਗਏ ਘੱਟੋ ਘੱਟ, ਹੈਂ।
ਹਾਂਜੀ ਸਰ, ਸਹੀ ਗੱਲ ਆ। ਫਿਰ ਜੋ ਬਚਿਆ ਫਿਰ ਉਹੀ ਸਾਂਭ ਕੇ ਰੱਖੂਗਾ ਨਾ, ਕਿਉਂਕਿ ਅੱਜ ਸਾਡੇ ਪੰਜਾਬੀ ਤਾਂ ਅੱਧ ਤੋਂ ਜ਼ਿਆਦਾ ਤਾਂ ਬਾਹਰ ਹੀ ਜਾ ਰਹੇ ਆ। ਸਾਰੇ ਇਹ ਚੀਜ਼ ਸੋਚ ਰਹੇ ਆ ਵੀ ਬਾਹਰ ਹੀ ਆ ਸਭ ਕੁਝ, ਪੈਸਾ ਏ, ਪੈਸਾ ਕਮਾਉਣ ਲਈ ਤਾਂ ਬਾਹਰ ਜਾਣਾ ਪਊ, ਪਰ ਨਹੀਂ, ਜਿਹਦੇ ਲਈ ਕੰਮ ਆ ਉਹ ਉਹਦੇ ਲਈ ਸਭ ਕੁਝ ਇੱਥੇ ਹੀ ਆ।
ਹੂੰ
ਪੜ੍ਹ ਲਿਖ ਕੇ ਅੱਗੇ ਆਪਣੇ ਕੋਲ ਹੈਗੀਆਂ ਨੌਕਰੀਆਂ ਵੀ ਆ, ਮਤਲਬ ਕਾਫੀ ਕੁਝ ਆ, ਬਟ ਕਈ ਲੋਕ ਨਹੀਂ ਇਸ ਚੀਜ਼ ਨੂੰ ਦੇਖਦੇ, ਬਾਹਰਲਾ ਮਾਹੌਲ ਜ਼ਿਆਦਾ ਵਧੀਆ ਲੋਕਾਂ ਨੂੰ ਲੱਗਦਾ ਤਾਂ ਬਾਹਰ ਜਾ ਰਹੇ ਆ ਹੁਣ।
ਬਿਲਕੁਲ, ਬਾਹਰ ਜਾ ਰਹੇ ਡਾਲਰਾਂ ਦੇ ਚੱਕਰ ਦੇ ਵਿੱਚ ਬਹੁਤ ਚੀਜ਼ਾਂ ਅਸੀਂ ਗਵਾ ਲਾਂਗੇ। ਚਲੋ ਮਜਬੂਰੀਆਂ ਨੇ, ਇੱਥੇ ਨਹੀਂ ਕੰਮ ਹੈਗਾ ਤੇ ਬਾਹਰ ਜਾਣਾ ਵੀ ਬਾਈ ਜ਼ਰੂਰੀ ਹੈ। ਪੁੱਤ, ਆਹ ਕੀ ਲਿਖਿਆ ਤੁਸੀਂ? ਇਹ ਕੀ ਲਿਖਿਆ?
ਊੜਾ ਐੜਾ।
ਕੀ ਨਾਮ ਤੁਹਾਡਾ?
ਡੋਲਸੀ।
ਹਾਂਜੀ?
ਡੋਲਸੀ।
ਡੋਲਸੀ। ਤੁਸੀਂ ਕਿੱਥੋਂ ਆਉਂਦੇ ਹੋ? ਤੁਹਾਡਾ ਪਿੰਡ ਕਿੱਥੇ ਹੈ?
क्या?
ਆਪਕਾ ਗਾਂਵ ਕਹਾਂ ਹੈ?
गाँव अल्फी।
यूपी में? यूपी से आते हो आप? ਤੇ ਤੁਸੀਂ ਊੜਾ ਐੜਾ ਲਿਖ ਲੈਂਦੇ ਹੋ ਹੈ? ਤੁਸੀਂ ਯੂਪੀ ਦੇ ਹੋ। ਇੱਕ ਵਾਰੀ ਦੱਸਿਓ, ਊੜਾ ਊਠ ਹੁੰਦਾ, ਐੜੇ ਤੋਂ ਅੱਖ, ਈੜੀ ਤੋਂ?
ਊੜਾ ਆੜਾ ਈੜੀ ਹੱਸਾ ਸੇ ਹਾਥੀ।
ਚਲੋ ਬੱਚੇ ਨੇ, ਥੋੜਾ ਜਿਹਾ ਕੌਨਫੀਡੈਂਸ ਤਾਂ ਡਾਊਨ ਹੋ ਹੀ ਜਾਂਦਾ। ਪੁੱਤਰ, ਤੁਹਾਡਾ ਕੀ ਨਾਮ ਹੈ? ਤੁਸੀਂ ਤਾਂ ਪੈਨ ਨਾਲ ਲਿਖਦੇ ਹੋ, ਹੈ ਨਾ? ਕੀ ਨਾਮ ਹੈ ਤੁਹਾਡਾ?
ਹੇਮਾ।
ਕਹਾਂ ਸੇ ਹੋ?
यूपी से।
ਯੂਪੀ ਸੇ। ਪੰਜਾਬ ਕਦੋਂ ਆਏ ਤੁਸੀਂ?
1-2 ਸਾਲ ਹੋ ਗਏ।
1-2 ਸਾਲ ਦੇ ਵਿੱਚ ਤੁਸੀਂ ਪੰਜਾਬੀ ਸਿੱਖ ਲਈ?
ਹਾਂਜੀ।
ਔਖੀ ਨਹੀਂ ਹੈ ਪੰਜਾਬੀ?
ਯੈਸ।
ਔਖੀ ਹੈ। ਕਿਹਨਾਂ ਨੇ ਸਿਖਾਈ ਤੁਹਾਨੂੰ?
ਮੈਮ ਨੇ।
ਮੈਮ ਨੇ। ਇੱਕ ਵਾਰੀ ਇੱਥੇ ਪੜ੍ਹ ਕੇ ਦਿਖਾਇਓ ਕੀ ਲਿਖਿਆ, ਦੱਸਿਓ ਕੀ ਲਿਖਿਆ।
ਹਾਥੀ ਨੇ ਪਾਣੀ ਪੀਣਾ ਸਿੱਖਿਆ। ਹਾਥੀ ਦਾ ਇੱਕ ਬੱਚਾ ਜੰਗਲ ਵਿੱਚ ਘੁੰਮ ਰਿਹਾ ਸੀ। ਘੁੰਮਦੇ-ਘੁੰਮਦੇ ਉਸ ਨੂੰ ਪਿਆਸ ਲੱਗੀ। ਉਹ ਇਕੱਲਾ ਨਦੀ ਕੋਲ ਜਾ ਪਹੁੰਚਿਆ। ਉੱਥੇ ਪਹੁੰਚ ਕੇ ਉਸ ਨੇ ਸੋਚਿਆ ਕਿ ਹੇਮਾ।
ਕੀ ਨਾਮ ਦੱਸਿਆ ਸੀ ਤੁਸੀਂ? ਹੇਮਾ, ਵੈਰੀ ਗੁੱਡ, ਸ਼ਾਬਾਸ਼। ਇੱਕ ਸਾਲ ਹੋਇਆ ਇਹਨੂੰ ਪੰਜਾਬ ਆਈ ਨੂੰ, ਯੂਪੀ ਦੀ ਕੁੜੀ ਹੈ ਤਾਂ ਪੰਜਾਬੀ ਲਿਖਦੀ ਦੇਖੋ ਕਿੰਨਾ ਸੋਹਣਾ, ਬੋਲਦੀ ਵੀ ਹੈ। ਸੋ ਇਹ ਸਾਰੇ ਬੱਚੇ, ਇਹਨਾਂ ਦਾ ਜਾਣ ਦਾ ਟਾਈਮ ਆ ਗਿਆ ਹੈ ਨਾ ਮੈਮ? ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਹੋ?
ਸਰ, ਮੈਂ ਇਹਨਾਂ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਹੀ ਪੜ੍ਹਾਉਂਦੀ ਹਾਂ।
ਰੋਜ਼ 3 ਘੰਟੇ, ਹੈ ਨਾ? ਆਜੋ ਥੋੜਾ ਜਿਹਾ ਅੱਗੇ। ਤੁਸੀਂ ਖੁਦ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਪੜ੍ਹਨ ਜਾਂਦੇ ਹੋ ਤੇ ਵਾਪਸ ਆ ਕੇ ਇਹਨਾਂ ਨੂੰ ਪੜ੍ਹਾਉਂਦੇ ਹੋ, ਹੈ?
ਹਾਂਜੀ।
ਇਹੋ ਜੀ ਕੀ ਅੰਦਰ ਤੁਹਾਡੇ ਮਨ 'ਚ ਹੈ ਕਿ ਸਾਰਾ ਦਿਨ ਤੁਹਾਡਾ ਇੱਦਾਂ ਨਿਕਲ ਜਾਂਦਾ ਹੈ ਨਾ?
ਹਾਂਜੀ ਸਰ, ਮੈਂ ਸੁਬਾਹ ਮਤਲਬ ਕਿ 9 ਵਜੇ ਕਾਲਜ ਚਲੀ ਜਾਂਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਕਾਲਜ ਤੋਂ ਆ ਕੇ 2:30 ਵਜੇ ਆ ਜਾਂਦੀ ਹਾਂ। ਫਿਰ ਸਿੱਧਾ ਹੀ ਮਤਲਬ ਕਿ ਇੱਥੇ ਬੱਚਿਆਂ ਨੂੰ ਪੜ੍ਹਾਉਣ ਆ ਜਾਂਦੀ ਹਾਂ। 2:30 ਵਜੇ ਜਦੋਂ ਵੀ ਮੈਂ ਪਹੁੰਚਦੀ ਹਾਂ, ਮੈਂ ਇੱਧਰ 3 ਵਜੇ ਬੱਚਿਆਂ ਨੂੰ ਪੜ੍ਹਾਉਣਾ ਸਟਾਰਟ ਕਰ ਦਿੰਦੀ ਹਾਂ। ਤਾਂ ਫਿਰ ਮੇਰਾ
ਪ੍ਰੋਬਲਮ ਨਹੀਂ ਆਉਂਦੀ ਬੱਚੇ ਜਦੋਂ ਤੁਸੀਂ ਪੜ੍ਹਾਉਂਦੇ ਹੋ? ਕਿਉਂਕਿ ਮਜ਼ਦੂਰਾਂ ਦੇ ਬੱਚੇ ਨੇ, ਹਨਾ, ਹਲੇ ਇਹਨਾਂ ਨੇ ਕਦੀ ਹੱਥ 'ਚ ਪੈਨ ਵੀ ਨਹੀਂ ਫੜਿਆ ਹੁੰਦਾ, ਤਾਂ ਜ਼ੀਰੋ ਤੋਂ ਸ਼ੁਰੂ ਕਰਾਉਣਾ ਕਿੰਨਾ ਕੁ ਔਖਾ ਹੈ?
ਥੋੜ੍ਹਾ ਜਿਹਾ ਔਖਾ ਹੈ, ਬਟ ਜਿਹਦੇ 'ਚ ਕਹਿੰਦੇ ਹੁੰਦੇ ਨਾ ਲਗਨ ਆ ਕਿਸੇ ਚੀਜ਼ ਨੂੰ ਸਿੱਖਣਾ ਜਾਂ ਪੜ੍ਹਾਈ, ਜਿਹਦੇ ਹੁੰਦਾ ਨਾ ਕਿ ਅਸੀਂ ਪੜ੍ਹਨਾ ਹੈ, ਮਜਬੂਰੀਆਂ 'ਚੋਂ ਨਿਕਲੇ ਹੁੰਦੇ ਆ, ਉਹ ਬੜੀ ਚੀਜ਼ ਜਲਦੀ ਇਸ ਚੀਜ਼ ਨੂੰ ਕੈਚ ਕਰ ਲੈਂਦੇ ਆ। ਤਾਂ ਇਹਨਾਂ ਲਈ ਤਾਂ ਥੋੜ੍ਹਾ ਥੋੜ੍ਹਾ ਜਿਹਾ ਔਖਾ ਸੀ, ਬਟ ਜਲਦੀ ਸਿੱਖ ਗਏ ਆ ਇਹ ਬੱਚੇ।
ਜਲਦੀ ਸਿੱਖ ਗਏ। ਇੰਗਲਿਸ਼ ਵੀ ਪੜ੍ਹ ਪੜ੍ਹ ਬੋਲਦੇ ਹਨਾ?
ਹਾਂਜੀ ਸਰ, ਹਾਂਜੀ, ਇੰਗਲਿਸ਼ ਵੀ ਸਿਖਾਈ ਆ ਮੈਂ, ਸਾਰੇ ਸਬਜੈਕਟ ਹੀ ਸਿਖਾਉਂਦੀ ਹਾਂ ਮੋਸਟਲੀ ਇਹਨਾਂ ਨੂੰ। ਥੋੜ੍ਹਾ ਜਿਹਾ ਟਾਈਮ ਹੋਇਆ ਸੀ, ਗਰਮੀਆਂ ਕਰਕੇ ਮੈਂ ਛੁੱਟੀਆਂ ਵੀ ਕੀਤੀਆਂ ਸੀ ਇਹਨਾਂ ਨੂੰ।
ਅੱਛਾ।
ਹਾਂਜੀ।
ਇੱਕ ਹੋਰ ਉਹ ਵੀ ਕਿਤਾਬ ਮੈਨੂੰ ਪੰਜਾਬੀ ਦੀ ਲੱਗ ਰਹੀ ਹੈ ਤੇ ਬਹੁਤ ਸੋਹਣੀ ਲੱਗ ਰਹੀ ਹੈ। ਰਾਹੁਲ ਜੀ ਆ ਜਾਓ, ਦੇਖੀਏ ਵੀ ਪੁੱਤ ਕੀ ਲਿਖ ਰਿਹਾ ਇਹ। ਕੀ ਹਾਲ ਹੈ ਕਾਕਾ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਨਾਮ ਤੁਹਾਡਾ?
ਅੰਜਲੀ।
ਅੰਜਲੀ, ਕਿਹੜਾ ਪਿੰਡ ਹੈ ਤੁਹਾਡਾ?
ਯੂਪੀ।
ਯੂਪੀ। ਤੇ ਤੁਹਾਡੇ ਕੋਲ ਕਿਤਾਬ ਇਹ ਜਿਹੜੀ ਹੈ, ਇੱਕ ਵਾਰੀ ਬੈਕ ਸਾਈਡ ਤੇ ਕਰ ਲਈਏ।
ਆਹ ਕਿਤਾਬ ਤੁਹਾਡੇ ਕੋਲ ਪੰਜਾਬੀ 'ਚ ਹੈ, ਹੈ ਨਾ? ਆਹ ਦੇਖੋ ਜੀ, ਕਿਤਾਬ ਹੈਗੀ ਹੈ ਜੀ ਮਿਸ਼ਨ ਸਮਰੱਥ, ਠੀਕ ਹੈ। ਤੇ ਬੱਚੇ ਇਹ ਪੰਜਾਬੀ ਸਿੱਖ ਰਹੇ ਨੇ। ਇਹ ਕੀ ਲਿਖਿਆ, ਇੱਕ ਵਾਰੀ ਪੜ੍ਹ ਕੇ ਦੱਸ ਸਕਦੇ ਹੋ?
ਹਾਂਜੀ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੱਗੂ ਆਪਣੀ ਮਾਂ ਨਾਲ ਛੱਤ 'ਤੇ ਲੇਟਿਆ ਹੋਇਆ ਸੀ। ਉਸ ਨੇ ਨੀਂਦ ਨਹੀਂ ਆ ਰਹੀ ਸੀ। ਉਹ ਅਸਮਾਨ ਵੱਲ ਦੇਖ ਰਿਹਾ ਸੀ। ਮੰਮੀ, ਕੀ ਤੁਸੀਂ ਮੇਰੇ ਲਈ ਤਾਰੇ ਲਿਆਓਗੇ? ਉਸ ਨੇ ਮਾਂ ਨੂੰ।
ਉਹ ਤਾਂ ਬੜਾ ਸੋਹਣਾ ਪੰਜਾਬੀ ਬੋਲਦਾ ਹੈ। ਕਿੰਨਾ ਟਾਈਮ ਹੋ ਗਿਆ ਪੰਜਾਬੀ ਸਿੱਖਦਿਆਂ ਨੂੰ?
5 ਸਾਲ।
5 ਸਾਲ ਹੋ ਗਏ।
ਹਾਂ।
ਪੰਜਾਬੀ ਭਾਸ਼ਾ ਤੁਹਾਨੂੰ ਚੰਗੀ ਲੱਗਦੀ ਹੈ?
ਹਾਂਜੀ।
ਮਜ਼ਾ ਆਉਂਦਾ ਪੰਜਾਬੀ ਪੜ੍ਹ ਕੇ?
ਹਾਂਜੀ।
ਪੰਜਾਬੀ ਬੋਲਣੀ ਵੀ ਸਿੱਖੀ ਜਦੋਂ, ਉਦੋਂ ਮਜ਼ਾ ਆਉਂਦਾ ਤੁਹਾਨੂੰ ਬੋਲਣ 'ਚ ਇੱਥੇ ਜਦੋਂ ਪੰਜਾਬੀ ਬੋਲਦੇ ਹੋ?
ਹਾਂਜੀ।
ਕੌਣ ਸਿਖਾਉਂਦਾ ਤੁਹਾਨੂੰ ਇੱਥੇ, ਮੈਮ?
ਹਾਂਜੀ।
ਪੰਜਾਬ 'ਚ ਹੀ ਰਹਿਣਾ ਤੁਸੀਂ ਹੁਣ ਫਿਰ ਪੱਕੇ, ਤੁਹਾਡਾ ਮਨ ਆ ਵੀ ਇੱਥੇ ਰਹੀਏ, ਹੈ ਨਾ?
ਹਾਂਜੀ।
ਪਿੰਡ ਜਾਣ ਨੂੰ ਦਿਲ ਨਹੀਂ ਕਰਦਾ?
ਹਾਂਜੀ।
ਪਿੰਡ ਜਾਣ ਨੂੰ ਦਿਲ ਨਹੀਂ ਕਰਦਾ ਹੈ, ਪੰਜਾਬ 'ਚ ਹੀ ਰਹਿਣਾ ਤੁਸੀਂ, ਇੱਦਾਂ ਕਿਉਂ?
ਨਹੀਂ।
ਸੋ ਦੇਖੋ, ਇਹ ਬੱਚਿਆਂ ਦਾ ਜੀਅ ਲੱਗ ਗਿਆ ਪੰਜਾਬ 'ਚ, ਤਾਂ ਹੀ ਇੱਥੋਂ ਦੀ ਮਿੱਟੀ ਵੀ ਸਾਂਭ ਰਹੇ ਆ ਤੇ ਭਾਸ਼ਾ ਵੀ ਸਾਂਭ ਰਹੇ ਆ। ਮੈਮ, ਤੁਸੀਂ ਵਧਾਈ ਦੇ ਪਾਤਰ ਹੋ ਕਿ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਹੋ ਜਿਹੜੇ ਸ਼ਾਇਦ ਜ਼ਿੰਦਗੀ 'ਚ ਕਦੀ ਪੈਨ ਪੈਨਸਲ ਨਾ ਫੜ ਸਕਦੇ, ਹੈ ਨਾ? ਇਹਨਾਂ ਦਾ ਫਿਰ ਸਾਰਾ ਖਰਚਾ ਕਿਵੇਂ ਮੈਨੇਜ ਹੁੰਦਾ?
ਸਰ, ਇਹਨਾਂ ਦਾ ਖਰਚਾ ਮਤਲਬ ਕਿ ਮੇਰੇ ਫਰੈਂਡ ਸਰਕਲ ਜਿੰਨਾ ਵੀ ਆ ਅਤੇ ਮੇਰੇ ਮੰਮੀ ਪਾਪਾ ਅਤੇ ਮੇਰੀ ਸਿਸਟਰ, ਇਹ ਸਾਰੇ ਮਿਲ ਕੇ ਮੇਰੀ ਬਹੁਤ ਹੈਲਪ ਕਰਦੇ ਆ। ਜਾਂ ਕਿਸੇ ਦਾ ਵੀ ਜਦੋਂ ਵੀ ਬਰਥਡੇ ਹੁੰਦਾ ਏ ਤਾਂ ਉਹ ਸਾਰੇ ਉਦੋਂ ਹੀ ਮਤਲਬ ਕਿ ਆਪ ਨੂੰ ਕੋਈ ਵੀ ਚੀਜ਼ ਡੋਨੇਸ਼ਨ 'ਚ ਬੱਚਿਆਂ ਨੂੰ ਇੱਥੇ ਦੇ ਕੇ ਚਲੇ ਜਾਂਦੇ ਆ।
ਅੱਛਾ ਜੀ।
ਜਾਂ ਮੇਰੇ ਮੰਮੀ ਪਾਪਾ, ਮੈਂ ਕੋਈ ਚੀਜ਼ ਦੀ ਜ਼ਰੂਰਤ ਹੁੰਦੀ, ਮੈਂ ਉਹਨਾਂ ਨੂੰ ਫੋਨ ਕਰਕੇ ਬੋਲ ਦਿੰਦੀ ਹਾਂ, ਉਸੇ ਟਾਈਮ ਹੀ ਚੀਜ਼ ਪ੍ਰੋਵਾਈਡ ਕਰਾ ਦਿੰਦੇ ਆ। ਥੋੜ੍ਹੇ ਟਾਈਮ ਹੋ ਗਿਆ, ਮੇਰੀ ਸਿਸਟਰ ਨੇ ਅੱਜ ਮੇਰੇ ਇਹਨਾਂ ਬੱਚਿਆਂ ਲਈ ਨੋਟਬੁੱਕਸ ਭੇਜੀਆਂ, ਤਾਂ ਵਧੀਆ ਮੈਂ ਥੋੜ੍ਹਾ ਇੱਥੇ ਰੱਖ ਲਈਆਂ। ਤਾਂ ਇੱਦਾਂ ਹੀ ਕੋਈ ਨਾ ਕੋਈ ਚੀਜ਼ ਸਾਡੇ ਪਰਿਵਾਰ ਵੱਲੋਂ ਜਾਂ ਮੇਰੇ ਫਰੈਂਡ ਸਰਕਲ 'ਚੋਂ ਕੋਈ ਨਾ ਕੋਈ ਡੋਨੇਸ਼ਨ ਦੇ ਦਿੰਦਾ ਹੈ।
ਕੋਈ ਨਾ ਕੋਈ ਡੋਨੇਸ਼ਨ ਦੇ ਦਿੰਦਾ ਹੈ ਨਾ। ਅੱਜ ਕੱਲ੍ਹ ਬਹੁਤ ਵੱਡੇ ਵੱਡੇ ਸਕੂਲ ਚੱਲਦੇ ਆ, ਹੈ ਨਾ, ਜਿੱਥੇ ਏਸੀ ਲੱਗਾ ਹੈਗਾ। ਇੱਥੇ ਆਪਾਂ ਟਾਟ 'ਤੇ ਬੈਠ ਕੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਜਿਹਨੇ ਪੜ੍ਹਨਾ ਇੱਦਾਂ ਹੀ ਪੜ੍ਹ ਲੈਣਾ, ਹੈ ਨਾ? ਇਹ ਵੀ ਗੱਲ ਠੀਕ ਹੈ।
ਹਾਂਜੀ, ਸਹੀ ਗੱਲ ਆ ਸਰ, ਕਿਉਂਕਿ ਮੈਂ ਖੁਦ ਸਰਕਾਰੀ ਸਕੂਲ 'ਚ ਪੜ੍ਹੀ ਹਾਂ। ਮੈਂ ਇੱਦਾਂ ਨਹੀਂ ਕਹੂੰਗੀ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹੀ ਹਾਂ, ਮੈਂ ਸਰਕਾਰੀ ਸਕੂਲ 'ਚ ਪੜ੍ਹੀ ਹੋਈ ਹਾਂ। ਅਤੇ ਹਾਂ, ਹੁੰਦਾ ਹੈ ਵੀ ਕਈ ਬੱਚੇ ਵਾਹਵਾ ਤਕੜੇ ਸਕੂਲਾਂ 'ਚ ਪੜ੍ਹ ਜਾਂਦੇ ਆ, ਪਰ ਜਿਹਨੇ ਪੜ੍ਹਨਾ ਹੁੰਦਾ ਨਾ, ਉਹ ਜਿੱਥੇ ਮਰਜ਼ੀ ਹੋਵੇ ਉਹਨੇ ਪੜ੍ਹ ਹੀ ਲੈਣਾ। ਇੱਕ ਪੜ੍ਹਨ ਲਈ ਲਗਨ ਹੋਣੀ ਚਾਹੀਦੀ ਹੈ। ਤਾਂ ਇਸ ਲਈ ਇਹ ਮੈਟਰ ਨਹੀਂ ਕਰਦਾ ਕਿ ਆਪਾਂ ਵੱਡੇ ਸਕੂਲਾਂ 'ਚ ਪੜ੍ਹ ਰਹੇ ਹਾਂ ਜਾਂ ਛੋਟੇ ਸਕੂਲਾਂ 'ਚ ਜਾਂ ਜਿੱਥੇ ਮਰਜ਼ੀ ਪੜ੍ਹ ਰਹੇ ਹਾਂ।
ਇਹ ਬੱਚੇ ਜਿਹੜੇ ਤੁਹਾਡੇ ਪੜ੍ਹਾਏ ਹੋਏ ਆ, ਲੱਗਦਾ ਤੁਹਾਨੂੰ ਇੰਨੇ ਕਾਬਲ ਨੇ, ਸਰਕਾਰੀ ਨੌਕਰੀਆਂ ਤੇ ਵੀ ਜਾਣਗੇ ਪੰਜਾਬ?
ਆਫ ਕੋਰਸ ਸਰ, ਕਦੇ ਨਾ ਕਦੇ ਤਾਂ ਮੈਨੂੰ ਇਹਨਾਂ ਤੱਕ ਉਮੀਦ ਹੈਗੀ ਆ ਵੀ ਕਦੇ ਤਾਂ ਇਹ ਇਸ ਮੁਕਾਮ ਤੱਕ ਪਹੁੰਚਣਗੇ ਵੀ ਸਰਕਾਰੀ ਨੌਕਰੀਆਂ ਤੱਕ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਇਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਤਾਂ ਦਾਖਲਾ ਮਿਲੂਗਾ ਹੀ ਸਕੂਲਾਂ 'ਚ।
ਤਾਂ ਅੱਗੇ ਜਾ ਕੇ ਮੈਂ ਚਾਹੁੰਦੀ ਹਾਂ ਕਿ ਅੱਗੇ ਪੜ੍ਹਨ ਹੋਰ ਵੀ ਸਕੂਲਾਂ 'ਚ ਜਾ ਕੇ, ਤਾਂ ਇਹਨਾਂ ਨੂੰ ਵੀ ਸਰਕਾਰੀ ਨੌਕਰੀਆਂ ਮਿਲਣ ਅਤੇ ਅੱਗੇ ਤੱਕ ਪਹੁੰਚਣ ਇਹ।
ਪੰਜਾਬ 'ਚ ਇਹਨਾਂ ਦੇ ਆਧਾਰ ਕਾਰਡ ਵੀ ਬਣੇ ਆ, ਹੈ ਨਾ, ਤੇ punjabi boli ਵੀ ਸਿੱਖ ਲਈ, ਨੌਕਰੀਆਂ ਵੀ ਲੈਣਗੇ। ਇਸ ਮਿੱਟੀ ਦੀ ਖਾਸੀਅਤ ਆ ਕਿ ਜਿਹੜਾ ਇੱਥੇ ਆ ਕੇ ਰਹੂਗਾ, ਵਸੂਗਾ, ਮਿੱਟੀ ਤਾਂ ਉਹਨੂੰ ਹੀ ਆਪਣਾ ਪੁੱਤ ਮੰਨੂਗੀ, ਜਾਂ ਫਸਲ ਤਾਂ ਉੱਥੇ ਉੱਗਦੀ ਹੈ ਜਿਹੜੀ ਮਿੱਟੀ 'ਚ ਬੀਜ ਗਿਆ ਹੁੰਦਾ।
ਹਾਂਜੀ, ਸਹੀ ਗੱਲ ਆ ਸਰ। ਮੈਨੂੰ ਖੁਦ ਨੂੰ ਮੈਨੂੰ ਜਮਾਂ ਨਹੀਂ ਬਿਲਕੁਲ ਬਾਹਰ ਜਾਣ ਦਾ ਸ਼ੌਂਕ ਗਾ। ਮੈਨੂੰ ਇੱਦਾਂ ਹੈ ਕਿ ਮੈਂ ਜੋ ਕਰਾਂ ਇੱਧਰ ਰਹਿ ਕੇ ਹੀ ਕਰੂੰਗੀ।
ਤੁਹਾਡਾ ਮਨ ਨਹੀਂ ਕਰਦਾ ਵੀ ਤੁਸੀਂ ਵੀ ਬਾਹਰ ਜਾਂਦੇ ਹੋ, ਡਾਲਰ ਡੋਲਰ ਕਮਾਉਂਦੇ?
ਨਹੀਂ ਸਰ, ਬਿਲਕੁਲ ਨਹੀਂ। ਮੈਨੂੰ ਬਾਹਰ ਜਾਣ ਦਾ ਸ਼ੌਂਕ ਹੈ ਨਹੀਂ ਗਾ, ਕਿਉਂਕਿ ਬਾਹਰ ਜਾਓ ਤਾਂ ਵੈਸੇ ਘੁੰਮਣ ਫਿਰਨ ਜਾਓ, ਪਰ ਆਪਦੇ ਮੰਨ ਲਓ ਹੁਣ ਲੋਕ ਬਾਹਰ ਜਾ ਰਹੇ ਆ ਤੇ ਪਰ ਬਾਹਰ ਜਾ ਕੇ ਕੀ ਫਾਇਦਾ ਏ? ਲੋਕ ਆਪਣੇ ਮਾਂ ਪਿਓ ਨੂੰ ਛੱਡ ਕੇ ਜਾ ਰਹੇ ਤੇ ਬਾਅਦ ਵਿੱਚ ਉਹਨਾਂ ਤੋਂ ਆਇਆ ਵੀ ਨਹੀਂ ਜਾਂਦਾ। ਕਈ ਲੋਕ ਤਾਂ ਇੱਦਾਂ ਦੇ ਆ ਜਿਨ੍ਹਾਂ ਦੇ ਮਾਂ ਪਿਓ ਦੀ ਡੈਥ ਵੀ ਹੋ ਜਾਂਦੀ ਆ ਤੇ ਉਹ ਆਪਣੇ ਮੰਮੀ ਪਾਪਾ ਦਾ ਮਰਿਆਂ ਦਾ ਚਿਹਰਾ ਵੀ ਨਹੀਂ ਦੇਖਦੇ। ਫਿਰ ਇਹੋ ਜਿਹਾ ਬਾਹਰ ਗਿਆ ਵੀ ਬੰਦਾ ਕੀ ਕਰੂਗਾ? ਤਾਂ ਇਸ ਲਈ ਜਿਨ੍ਹਾਂ ਲਈ ਸਭ ਕੁਝ ਆ ਬਾਹਰ, ਉਹ ਇੱਧਰ ਹੀ ਆ।
ਉਹ ਇੱਧਰ ਹੀ ਹੈ।
ਹਾਂਜੀ।
ਚਲੋ, ਮਜ਼ਾ ਆ ਰਿਹਾ ਤੁਹਾਨੂੰ ਲਾਈਫ ਦਾ?
ਬਹੁਤ ਜ਼ਿਆਦਾ ਸਰ, ਮੈਨੂੰ ਤਾਂ ਇਹਨਾਂ ਨਾਲ ਹੀ ਵਧੀਆ ਲੱਗਦਾ ਹੈ ਸਭ ਕੁਝ।
ਸਕੂਨ ਮਿਲਦਾ ਲਾਈਫ?
ਬਹੁਤ ਜ਼ਿਆਦਾ ਸਰ।
ਚਲੋ, ਜਿਨ੍ਹਾਂ ਨੂੰ ਤੁਹਾਡਾ ਇਹ ਸੇਵਾ ਚੰਗੀ ਲੱਗੀ ਹੋਵੇ, ਜੇ ਤੁਹਾਨੂੰ ਦੇਖ ਰਹੇ ਹੋਣ, ਕਿਤਾਬਾਂ ਕਾਪੀਆਂ ਕਿਸੇ ਬੱਚਿਆਂ ਤੱਕ ਪਹੁੰਚਾਉਣੀਆਂ ਹੋਣ, ਕਿਵੇਂ ਤੁਹਾਨੂੰ ਮਿਲ ਸਕਦੇ ਆ? ਤੁਸੀਂ ਕਿੱਥੇ ਹੁੰਦੇ ਹੋ?
ਸਰ, ਇਹ ਸੁਹਾਣਾ 78 ਸੈਕਟਰ ਮੋਹਾਲੀ ਆ ਤੇ ਇਹ ਜਗ੍ਹਾ ਨੂੰ ਗੁੱਗਾ ਮੜੀ ਕਹਿੰਦੇ ਆ। BSH Arya school ਦੇ ਬਿਲਕੁਲ ਸਾਹਮਣੇ ਆ ਇਹ ਜਗ੍ਹਾ ਤੇ ਇੱਥੇ ਆ ਕੇ ਆਪਣੇ ਹੱਥੀਂ ਲੋਕ ਸੇਵਾ ਕਰ ਸਕਦੇ। ਇਹ ਨਹੀਂ ਅਸੀਂ ਕਹਿੰਦੇ ਵੀ ਅਸੀਂ ਪੈਸੇ ਦੀ ਸੇਵਾ ਲੈਂਦੇ ਹਾਂ, ਅਸੀਂ ਪੈਸੇ ਦੀ ਸੇਵਾ ਬਿਲਕੁਲ ਨਹੀਂ ਲੈਂਦੇ ਗੇ, ਬਟ ਅਸੀਂ ਇਹਨਾਂ ਬੱਚਿਆਂ ਲਈ ਜੇ ਕੋਈ ਆਪਣੀ ਡੋਨੇਸ਼ਨ ਦੇਣਾ ਚਾਹੁੰਦਾ ਤਾਂ ਕਾਪੀਆਂ, ਕਿਤਾਬਾਂ, ਸਟੇਸ਼ਨਰੀ ਦਾ ਸਮਾਨ ਆ ਕੇ ਦੇ ਸਕਦਾ। ਉਸ ਤੋਂ ਇਲਾਵਾ ਕਦੇ ਅਸੀਂ ਪੈਸੇ ਦੀ ਸੇਵਾ ਤੱਕ ਵੀ ਨਹੀਂ ਲੈਂਦੇ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਭੈਣੇ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਤੇ ਐਂ ਤੁਸੀਂ ਆਪਣੇ ਇਸ ਕਾਫਲੇ ਨੂੰ ਵਧਾਉਂਦੇ ਰਹੋ। ਬੱਚਿਆਂ ਤੱਕ ਪੜ੍ਹਾਈ ਹੈ ਨਾ, ਸਿੱਖਿਆ ਜਿੰਨੀ ਵਧੂਗੀ, ਮੁਲਕ ਓਨੇ ਤਰੱਕੀ ਵੱਲ ਵਧੂਗਾ। ਬਹੁਤ ਬਹੁਤ ਸ਼ੁਕਰੀਆ। ਸੋ ਇਹ ਇੱਕ ਤਸਵੀਰ ਜਿਹੜੀ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ 'ਚ, ਕਿਉਂਕਿ ਵਿਵਾਦ ਵੀ ਹੈ, ਫਿਕਰ ਵੀ ਹੈ, ਚਿੰਤਾ ਵੀ ਹੈ ਕਿ ਪੰਜਾਬ ਦਾ ਆਖਰ ਬਣੂਗਾ ਕੀ, ਪੰਜਾਬ ਦਾ ਭਵਿੱਖ ਕੀ ਹੋਊਗਾ। ਬਾਹਰ ਜਾਣਾ ਵੀ ਸਾਡੀ ਮਜਬੂਰੀ ਹੈ, ਕਿਉਂਕਿ ਇੱਥੇ ਰੁਜ਼ਗਾਰ ਨੂੰ ਲੈ ਕੇ ਬਹੁਤ ਤਰੀਕੇ ਦੇ ਸਵਾਲ ਜਾਂ ਬਹੁਤ ਤਰੀਕੇ ਦੀਆਂ ਸਥਿਤੀਆਂ ਨੇ ਕਿ ਅਸੀਂ ਸਰਵਾਈਵ ਨਹੀਂ ਕਰ ਪਾ ਰਹੇ। ਚਿੰਤਾ ਇਹ ਹੁੰਦੀ ਹੈ ਕਿ ਪੰਜਾਬ 'ਚ ਰਹੂਗਾ ਕੌਣ, ਪੰਜਾਬ ਦੀ ਬੋਲੀ ਦਾ ਕੀ ਬਣੂਗਾ। ਸੋ ਮਿੱਟੀ ਦੇ ਵਿੱਚ ਰੁੱਖ ਨੇ ਜਾਂ ਬੂਟੇ ਨੇ ਉਗਣਾ ਤਾਂ ਹੈ। ਜੋ ਇੱਥੇ ਆ ਕੇ ਵਸ ਰਿਹਾ ਹੈ, ਉਹ ਪੰਜਾਬੀ ਵੀ ਸੋਹਣੀ ਬੋਲ ਰਿਹਾ, ਤੁਸੀਂ ਦੇਖਿਆ, ਇੱਥੋਂ ਦੇ ਸੱਭਿਆਚਾਰ ਨਾਲ ਵੀ ਜੁੜਨਗੇ। ਸੋ ਪੰਜਾਬ ਦਾ ਰੂਪ ਕਿਹੋ ਜਿਹਾ ਉੱਭਰੇਗਾ ਆਉਣ ਵਾਲੇ ਸਮੇਂ 'ਚ, ਇਹ ਤਾਂ ਦੇਖਣ ਵਾਲੀ ਗੱਲ ਹੋਊਗੀ। ਪਰ ਇਹਨਾਂ ਸਾਰੀਆਂ ਚਰਚਾਵਾਂ ਤੇ ਵਿਵਾਦਾਂ ਦੇ ਵਿੱਚ ਇਹ ਤਸਵੀਰ ਵੱਲ ਜਾਂ ਇਹਦੇ ਵੱਲ ਗੌਰ ਕਰਨਾ ਵੀ ਬਣਦਾ ਹੈ ਤੇ ਇਹਨੂੰ ਸੋਚਣਾ ਵੀ ਬਣਦਾ ਹੈ, ਸੰਭਾਵਨਾ ਕੱਢਣੀ ਵੀ ਬਣਦੀ ਹੈ ਕਿ ਪੰਜਾਬ ਅਸਲ ਦੇ ਵਿੱਚ ਕਿਸ ਤਰੀਕੇ ਗਰੋ ਕਰੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।